ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੁਹਾਡਾ Sandhu Horror Show ਵਿੱਚ ਸਵਾਗਤ ਹੈ ਜੀ। ਅੱਜ ਇੱਕ ਫਿਰ ਨਵੀਂ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ। ਇਹ ਲੋਕੇਸ਼ਨ ਖੇਤਾਂ ਦੇ ਵਿੱਚ ਲੋਕੇਸ਼ਨ ਹੈ ਜੀ, ਜਿਸ ਲੋਕੇਸ਼ਨ ਤੇ ਹੁਣ ਮੈਂ ਜਾ ਰਿਹਾ ਜੀ। ਲੋਕੇਸ਼ਨ ਇੱਕ ਮੋਟਰ ਦੀ ਲੋਕੇਸ਼ਨ ਹੈ ਜੀ। ਇੱਥੇ ਵੀ ਦੱਸਦੇ ਪਹਿਲਾਂ ਇੱਕ ਪੁਰਾਤਨ ਖੂਹ ਹੁੰਦਾ ਸੀ, ਜਿਸ ਨੂੰ ਕੁਝ ਸਮਾਂ ਪਹਿਲਾਂ ਪੂਰ ਦਿੱਤਾ ਗਿਆ ਜੀ। ਤੁਹਾਨੂੰ ਥੋੜ੍ਹਾ ਜਿਹਾ ਵਿਊ ਵਿਖਾ ਦਿੰਦੇ ਮੋਟਰ ਦਾ। ਇਹ ਹਾਂ, ਰੁੱਖ ਨੇ ਇਹਦੇ ਉੱਤੇ ਜੀ, ਮੋਟਰ ਦੇ ਉੱਤੇ ਕਾਫੀ। ਇੱਥੇ ਵੀ ਲੋਕਾਂ ਵੱਲੋਂ ਆਤਮਾ ਵਗੈਰਾ ਨੂੰ ਵੇਖਣ ਦਾ ਦਾਅਵਾ ਕੀਤਾ ਜਾਂਦਾ ਜੀ ਇਸ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਦੇ ਉੱਤੇ ਇਸ ਵਕਤ ਮੈਂ ਖੜ੍ਹਾ ਹੋਇਆ ਜੀ। ਤੇ ਕਣਕ ਦੀ ਫਸਲ ਕੱਟੀ ਜਾ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਸਾਫ਼ ਸਾਫ਼। ਖੇਤ ਖਾਲੀ ਹੋਏ ਹੈ ਦੂਰ ਦੂਰ ਤੱਕ। ਇੱਕ ਰੁੱਖ ਹੈ ਜੀ ਸ਼ਹਿਤੂਤ ਦਾ। ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ ਜੀ। ਇਸ ਜਗ੍ਹਾ ਦੇ ਉੱਤੇ ਵੀ ਕਹਿੰਦੇ ਇੱਕ ਪੁਰਾਤਨ ਖੂਹ ਹੁੰਦਾ ਸੀ, ਜਿਸ ਨੂੰ ਬਹੁਤ ਸਮਾਂ ਪਹਿਲਾਂ ਪੂਰ ਦਿੱਤਾ ਗਿਆ। ਪਾਕਿਸਤਾਨ ਦੇ ਵੇਲੇ ਦਾ ਖੂਹ ਦੱਸਿਆ ਜਾਂਦਾ, ਜੋ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਦਾ ਖੂਹ ਇੱਥੇ ਮੌਜੂਦ ਸੀ। ਆਹ ਵੇਖੋ ਖੇਤ, ਇਹ ਫਸਲ ਕੱਟੀ ਜਾ ਚੁੱਕੀ ਹੈ, ਕਣਕ ਦੀ ਫਸਲ ਕੱਟੀ ਜਾ ਚੁੱਕੀ ਹੈ ਜੀ। ਖੇਤ ਖਾਲੀ ਹੋ ਚੁੱਕੇ ਹੈ ਜੀ। ਇਹ ਵੇਖੋ, ਤੁਹਾਨੂੰ ਸਾਫ਼ ਸਾਫ਼ ਦਿਖਾਈ ਦੇ ਰਹੇ ਹੋਣਗੇ। ਇੱਥੇ ਵੀ ਲੋਕਾਂ ਵੱਲੋਂ ਜ਼ਿਕਰ ਕੀਤਾ ਗਿਆ ਆਤਮਾ ਵਗੈਰਾ ਨੂੰ ਵੇਖਣ ਦਾ ਇਸੇ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਦੇ ਉੱਤੇ ਇਸ ਵਕਤ ਮੈਂ ਖੜ੍ਹਾ ਹੋਇਆ ਜੀ, ਆਸ ਲੋਕੇਸ਼ਨ ਦੇ ਉੱਤੇ। ਇਹ ਕੁਛ ਝਾੜੀਆਂ ਨੇ, ਭੰਗ ਦੇ ਬੂਟੇ ਆ ਜੀ, ਜਿਹਨੂੰ ਆਪਾਂ ਕਹਿੰਦੇ ਭੰਗ ਦੇ ਬੂਟੇ।
ਇਹ ਦੇਖ ਸਕਦੇ ਹੋ, ਇਹ ਸ਼ਹਿਤੂਤ ਦਾ ਦਰਖਤ ਹੈ ਜੀ ਇੱਥੇ, ਰੁੱਖ ਬਹੁਤ ਵੱਡਾ, ਬਹੁਤ ਵਿਸ਼ਾਲ ਹੈ। ਇਹਦੇ ਨਾਲ ਹੋਰ ਵੀ ਰੁੱਖ ਨੇ। ਕਾਫੀ ਉੱਚੇ ਉੱਚੇ ਰੁੱਖ ਹੈ, ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਇਹ ਰੁੱਖ ਕਾਫੀ ਉੱਚਾ ਜੀ, ਕਾਫੀ ਵੱਡਾ ਰੁੱਖ ਹੈ ਜੀ, ਟਾਹਲੀ ਵਗੈਰਾ ਦਾ ਰੁੱਖ ਹੈ ਜੀ। ਇਹ ਸ਼ਹਿਤੂਤ ਦਾ ਰੁੱਖ ਹੈ ਜੀ, ਇਹਦੇ ਨਾਲ ਇਹ ਟਾਹਲੀ ਹੈ ਜੀ, ਬਹੁਤ ਉੱਪਰ ਤੱਕ ਜਾਂਦੀ ਜੀ, ਸੁੱਕੀ ਹੋਈ ਟਾਹਲੀ ਜੀ। ਲਾਈਟ ਮਾਰਦਾ ਤੁਹਾਨੂੰ ਦਿਖਾ ਦੇਣਾ, ਸੁੱਕ ਚੁੱਕੀ ਹੈ ਬਿਲਕੁਲ। ਬਹੁਤ ਉੱਪਰ ਤੱਕ ਜਾਂਦੀ ਹੈ। ਇੱਥੇ ਵੀ ਲੋਕਾਂ ਨੇ ਕਾਫੀ ਜ਼ਿਕਰ ਕੀਤਾ ਜੀ ਇੱਥੇ ਆਤਮਾ ਵਗੈਰਾ ਨੂੰ ਵੇਖਣ ਦਾ ਇਸ ਜਗ੍ਹਾ ਦੇ ਉੱਤੇ। ਇਸ ਦੇ ਆਸ-ਪਾਸ ਹੀ ਖੂਹ ਹੁੰਦਾ ਸੀ ਜੀ, ਪੁਰਾਤਨ ਖੂਹ ਦੱਸਿਆ ਜਾ ਰਿਹਾ। ਇਸ ਦੇ ਆਸ-ਪਾਸ ਹੀ ਪੁਰਾਤਨ ਖੂਹ ਹੁੰਦਾ ਸੀ। ਹਾਂ, ਇੱਥੇ ਜਿੱਥੇ ਲਾਈਟ ਜਾ ਰਹੀ ਹੈ ਨਾ, ਇਹ ਹੁਣ ਜਿਸ ਨੂੰ ਇਹ ਜ਼ਮੀਨ ਦੇ ਵਿੱਚ ਮਿਲਾ ਦਿੱਤਾ ਗਿਆ ਹੈ, ਜ਼ਮੀਨ ਬਣਾ ਦਿੱਤੀ ਗਈ ਹੈ ਇਸ ਜਗ੍ਹਾ ਤੇ। ਦੇਖੋ ਜੀ, ਇੱਥੇ ਹੀ, ਇਸ ਜਗ੍ਹਾ ਦੇ ਉੱਤੇ ਹੀ ਅੱਜ ਤੋਂ ਬਹੁਤ ਸਮਾਂ ਪਹਿਲਾਂ, ਕੋਈ 30-35 ਸਾਲ ਪਹਿਲਾਂ ਇੱਥੇ ਖੂਹ ਮੌਜੂਦ ਸੀ। ਉਸ ਤੋਂ ਬਾਅਦ ਇਹਨੂੰ ਪੈਲੀ ਨੂੰ ਵਿੱਚ ਮਿਲਾ ਦਿੱਤਾ ਗਿਆ, ਖੂਹ ਦੀ ਜਗ੍ਹਾ ਨੂੰ, ਯਾਨੀ ਕਿ ਖੂਹ ਨੂੰ ਪੂਰ ਦਿੱਤਾ ਗਿਆ, ਉਸ ਤੇ ਜਗ੍ਹਾ ਜ਼ਮੀਨ ਬਣਾ ਦਿੱਤੀ ਗਈ ਜੀ, ਪੱਧਰ ਕਰਕੇ ਜੀ। ਆਪਾਂ ਪੰਜਾਬੀ ਭਾਸ਼ਾ ਕਹਿ ਦਿੰਦੇ, ਜ਼ਮੀਨ ਨੂੰ ਪੱਧਰ ਕਰਕੇ ਵਹਾਈ ਯੋਗ ਬਣਾ ਦਿੱਤਾ ਗਿਆ। ਪਿੱਛੇ ਵੀ ਕਾਫੀ ਰੁੱਖ ਨੇ ਜੀ, ਕਾਫੀ ਸਾਰੇ ਸੰਘਣੇ ਰੁੱਖ ਹੈ ਇੱਥੇ। ਇਹ ਖੇਤ ਹੈ ਜੀ, ਖਾਲੀ ਖੇਤ ਨੇ, ਕਣਕ ਦੇ ਖੇਤ ਹੈ ਜੀ। ਸਾਰੀ ਫਸਲ ਕੱਟੀ ਜਾ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ ਸਾਫ਼ ਸਾਫ਼ ਜਿੱਥੋਂ ਤੱਕ ਲਾਈਟ ਜਾ ਰਹੀ ਹੈ। ਇਸ ਤੋਂ ਅੱਗੇ ਵੀ ਇੱਕ ਰੋਡ ਜਾ ਰਿਹਾ, ਬਹੁਤ ਦੂਰ ਰੋਡ ਜਾ ਰਿਹਾ, 1.5-2 ਕਿਲੋਮੀਟਰ ਦੀ ਦੂਰੀ ਤੇ ਇੱਕ ਰੋਡ ਜਾ ਰਿਹਾ ਇੱਥੋਂ ਵੀ। ਬਾਕੀ ਇਹ ਚਾਰ ਚੁਫੇਰੇ ਖੇਤ ਆ ਜੀ। ਅੱਜ ਮੈਂ ਖੇਤਾਂ ਦੇ ਵਿੱਚ ਖੜਾ ਹੋਇਆ ਜੀ ਇਸ ਜਗ੍ਹਾ ਤੇ। ਦੇਖਦੇ ਇਸ ਜਗ੍ਹਾ ਤੇ ਸਾਨੂੰ ਕੋਈ ਚੀਜ਼, ਕੋਈ ਆਤਮਾ ਵਗੈਰਾ ਨਜ਼ਰ ਆਉਂਦੀ ਹੈ ਜਾਂ ਨਹੀਂ ਆਉਂਦੀ ਇਸ ਜਗ੍ਹਾ ਦੇ ਉੱਤੇ ਇਸ ਵਕਤ। ਬਹੁਤ ਉੱਚੀ ਟਾਹਲੀ ਦਾ ਦਰਖਤ ਹੈ, ਬਹੁਤ ਜ਼ਿਆਦਾ ਉੱਚਾ ਜੀ। ਦੇਖੋ, ਤੁਹਾਨੂੰ ਲਾਈਟ ਮਾਰ ਕੇ ਦਿਖਾ ਰਿਹਾ, ਬਹੁਤ ਜ਼ਿਆਦਾ ਉੱਚਾ ਜੀ। ਸਾਫ਼ ਸਾਫ਼ ਦੇਖ ਸਕਦੇ ਤੁਸੀਂ, ਸੁੱਕਾ ਜਿਹਾ ਦਰਖਤ ਆ।
ਇਸ ਵਕਤ ਇਸ ਜਗ੍ਹਾ ਦੇ ਉੱਤੇ ਜੇ ਕੋਈ ਆਤਮਾ ਵਗੈਰਾ ਮੌਜੂਦ ਹੈ ਤਾਂ ਕੈਮਰੇ ਦੇ ਸਾਹਮਣੇ ਆ ਸਕਦੀ ਹੈ ਜਾਂ ਆਪਣੀ ਮੌਜੂਦਗੀ ਦਾ ਅਹਿਸਾਸ ਕਰਵਾ ਸਕਦੀ ਹੈ। ਬਹੁਤ ਹੀ ਡਰਾਵਨੀ ਲੋਕੇਸ਼ਨ ਹੈ। ਕੁੱਤੇ ਭੌਂਕ ਰਹੇ ਆ ਦੂਰ, ਕਾਫੀ ਦੂਰ ਇੱਕ ਪਿੰਡ ਹੈ ਜੀ ਨਾਲ। ਪਿੰਡ ਦੇ ਵਿੱਚ ਕੁੱਤੇ ਦੇ ਭੌਂਕਣ ਦੀ ਆਵਾਜ਼ ਸਾਫ਼ ਸਾਫ਼ ਆ ਰਹੀ ਮੈਨੂੰ, ਇੱਥੋਂ ਸੁਣਾਈ ਦੇ ਰਹੀ ਹੈ। ਬਹੁਤ ਹੀ ਖਤਰਨਾਕ ਲੋਕੇਸ਼ਨ ਮੰਨਿਆ ਜਾਂਦਾ ਇਹਨੂੰ। ਕਾਫੀ ਸਮਾਂ ਪਹਿਲਾਂ ਇੱਥੇ ਇੱਕ ਖੂਹ ਹੁੰਦਾ ਸੀ ਮੌਜੂਦ ਜੀ, ਤੁਹਾਨੂੰ ਪਹਿਲਾਂ ਦੱਸ ਚੁੱਕਿਆ। ਇੱਥੋਂ ਲੋਕਾਂ ਨੇ, ਕਾਫੀ ਲੋਕਾਂ ਨੇ ਇਹ ਦਾਅਵਾ ਕੀਤਾ ਇੱਥੇ ਵੀ ਆਤਮਾ ਵਗੈਰਾ ਨੂੰ ਦੇਖਣ ਦਾ, ਵੀ ਇੱਥੇ ਆਤਮਾ ਵਗੈਰਾ ਆਮ ਹੀ ਦੇਖੀ ਜਾਂਦੀ ਚਿੱਟੇ ਕੱਪੜਿਆਂ ਦੇ ਵਿੱਚ, ਵੀ ਇੱਥੇ ਘੁੰਮਦੇ ਫਿਰਦੇ ਕਿਸੇ ਇਨਸਾਨ ਨੂੰ ਦੇਖਿਆ ਗਿਆ ਇਸ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਦੇ ਉੱਤੇ ਇਸ ਵਕਤ ਮੈਂ ਮੌਜੂਦ ਹਾਂ। ਦੇਖਦੇ ਆ ਸਾਨੂੰ ਕੋਈ ਉਹੀ ਇਨਸਾਨ ਨਜ਼ਰ ਆਉਂਦਾ ਜਾਂ ਨਹੀਂ ਆਉਂਦਾ। ਜੇ ਇਸ ਜਗ੍ਹਾ ਦੇ ਉੱਤੇ ਉਹੀ ਇਨਸਾਨ ਜੋ ਆਮ ਲੋਕਾਂ ਵੱਲੋਂ ਵੇਖਿਆ ਗਿਆ ਕੋਈ ਮੌਜੂਦ ਹੈ, ਕੈਮਰੇ ਦੇ ਸਾਹਮਣੇ ਆ ਕੇ ਆਪਣੀ ਮੌਜੂਦਗੀ ਦਾ ਅਹਿਸਾਸ ਕਰਵਾ ਸਕਦਾ। ਥੋੜ੍ਹੇ ਅੱਗੇ ਚੱਲਦੇ, ਝਾੜੀਆਂ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਕੈਮਰਾ। ਦੇਖੋ ਜੀ, ਬਹੁਤ ਸੰਘਣੀਆਂ ਝਾੜੀਆਂ ਨੇ। ਇਹ ਰੁੱਖ ਆ, ਉਹੀ ਵੱਡਾ ਰੁੱਖ ਹੈ ਤੇ ਅੱਗੇ ਝਾੜੀਆਂ ਝਾੜੀਆਂ ਨੇ, ਕੁਛ ਦਿਖਾਈ ਨਹੀਂ ਦਿੰਦਾ ਇਸ ਤੋਂ ਅੱਗੇ। ਇਹ ਉਹੀ ਰੁੱਖ ਆ, ਜਿਹੜਾ ਸੁੱਕਾ ਰੁੱਖ ਆ ਟਾਹਲੀ ਦਾ ਜੀ। ਇਹਦੇ ਨਾਲ ਵੀ ਰੁੱਖ ਨੇ ਕਾਫੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਬਹੁਤ ਸੰਘਣੇ ਰੁੱਖ ਨੇ, ਬਹੁਤ ਉੱਚੇ ਉੱਚੇ ਰੁੱਖ ਨੇ। ਆਹ ਸਾਰੇ ਰੁੱਖ ਨੇ, ਕਾਫੀ ਉੱਚੇ ਉੱਚੇ ਰੁੱਖ ਨੇ। ਹਾਂਜੀ, ਆਹ ਟਾਹਲੀ ਦਾ ਰੁੱਖ ਹੈ ਜੀ, ਇਹ ਨਾਲ ਹੀ ਸ਼ਹਿਤੂਤ ਦੇ ਰੁੱਖ ਨੇ, ਕਾਫੀ ਉੱਚੇ ਉੱਚੇ ਆ ਰੁੱਖ ਨੇ ਜੀ ਇਸ ਜਗ੍ਹਾ ਦੇ ਉੱਤੇ। ਮੈਨੂੰ 5-7 ਮਿੰਟ ਹੋ ਗਏ, ਪਰ ਮੈਨੂੰ ਇਹੋ ਜਿਹੀ ਕੋਈ ਐਕਟੀਵਿਟੀ ਅਜੇ ਨਜ਼ਰ ਨਹੀਂ ਆਈ, ਜਿਵੇਂ ਲੋਕ ਦਾਅਵਾ ਕਰਦੇ ਸੀ ਇੱਥੇ ਵੀ ਆਮ ਹੀ ਕਈ ਲੋਕਾਂ ਵੱਲੋਂ ਦਾਅਵਾ ਕੀਤਾ ਗਿਆ ਵੀ ਇਹ ਜਗ੍ਹਾ ਬਹੁਤ ਜ਼ਿਆਦਾ ਹੌਂਟਡ ਜਗ੍ਹਾ ਹੈ, ਵੀ ਇੱਥੇ ਇੱਕ ਵਾਰੀ ਜ਼ਰੂਰ ਜਾ ਕੇ ਆਓ। ਉਹਨਾਂ ਵੀਰਾਂ ਦੇ ਕਹਿਣ ਦੇ ਬਾਵਜੂਦ ਮੈਂ ਇਸ ਜਗ੍ਹਾ ਤੇ ਆਇਆ ਇਹ ਦੇਖਣ ਵੀ ਸਾਨੂੰ ਅੱਜ ਕੋਈ ਆਤਮਾ ਵਗੈਰਾ ਨਜ਼ਰ ਆਉਂਦੀ ਹੈ ਜਾਂ ਨਹੀਂ ਆਉਂਦੀ, ਪਰ ਮੈਨੂੰ ਅਜੇ ਤੱਕ ਕੋਈ ਇਹੋ ਜਿਹੀ ਐਕਟੀਵਿਟੀ ਨਜ਼ਰ ਨਹੀਂ ਆਈ। ਕੋਈ ਵੀ ਹਲਚਲ, ਕੋਈ ਥੋੜ੍ਹੀ ਬਹੁਤੀ ਵੀ ਹਲਚਲ ਨਹੀਂ ਨਜ਼ਰ ਆਈ ਕਿਸੇ ਤਰ੍ਹਾਂ ਦੀ ਵੀ। ਆਹ ਤੁਸੀਂ ਦੇਖ ਸਕਦੇ ਹੋ, ਇਹੀ ਉਹੀ ਭੰਗ ਦੇ ਪੌਦੇ ਜਿਹਨੂੰ ਕਹਿੰਦੇ ਆਪਾਂ। ਉਹੀ ਮਾਤਰਾ ਜਿਹਾ ਕੈਮਰਾ ਲਾ ਕੇ ਤੁਹਾਨੂੰ ਦਿਖਾ ਸਕਦਾ ਉੱਤੇ ਬਿਲਕੁਲ ਉਹੀ ਰੁੱਖ ਨੇ ਸ਼ਹਿਤੂਤ ਵਗੈਰਾ ਦੇ। ਪਰ ਮੈਨੂੰ ਅਜੇ ਤੱਕ ਕੋਈ ਇਹੋ ਜਿਹੀ ਐਕਟੀਵਿਟੀ ਨਜ਼ਰ ਨਹੀਂ ਆਈ। ਵੇਖਦੇ 2-4 ਮਿੰਟ, ਫਿਰ ਚੱਲਦੇ ਉਸ ਤੋਂ ਬਾਅਦ।
ਸੁੱਕਾ ਜਿਹੜਾ ਇਹ ਟਾਹਲੀ ਦਾ ਰੁੱਖ ਹੈ ਨਾ ਜਿਹੜਾ ਸੁੱਕਾ, ਦੇਖੋ ਜੀ, ਉਹਦੀਆਂ ਟਾਹਣੀਆਂ ਵਗੈਰਾ ਨਾ ਇਹ 'ਚ ਕਾਫੀ ਪਈਆਂ, ਟੁੱਟ ਟੁੱਟ ਕੇ ਨਾ ਥੱਲੇ ਪੈਰਾਂ 'ਚ ਵੱਜਦੀਆਂ ਨੇ। ਆਹ ਕਾਫੀ ਟਾਹਣੀਆਂ ਵਗੈਰਾ ਨਾ, ਆਹ ਦੇਖੋ, ਬਹੁਤ ਸੁੱਕੀਆਂ ਟਾਹਣੀਆਂ ਨਾ ਥੱਲੇ ਡਿੱਗੀਆਂ ਹੋਈਆਂ ਨੇ। ਰਾਤ ਨਾ ਹਨੇਰੀ ਆਈ ਸੀ ਰਾਤ ਬਹੁਤ ਜ਼ਿਆਦਾ, ਉਸ ਦੀ ਵਜ੍ਹਾ ਨਾਲ ਨਾ ਇਹ ਸੁੱਕੇ ਜਿਹੜੇ, ਆਹ ਦੇਖੋ ਜੀ, ਟਾਹਣੀਆਂ ਨਾ ਤੁਹਾਨੂੰ ਦਿਖਾ ਰਿਹਾ, ਟਾਹਣੀਆਂ ਕਾਫੀ ਇੱਥੇ ਪਈਆਂ ਨੇ, ਪੈਰਾਂ 'ਚ ਵੱਜਦੀਆਂ। ਤੁਸੀਂ ਦੇਖ ਸਕਦੇ ਹੋ ਸਾਫ਼ ਸਾਫ਼। ਇਹ ਟਾਹਣੀਆਂ ਟੁੱਟੀਆਂ ਰਾਤ ਹਨੇਰੀ ਦੀ ਵਜ੍ਹਾ ਨਾਲ, ਕਾਫੀ ਪੈਰਾਂ ਦੇ ਵਿੱਚ ਵੱਜਦੀਆਂ। ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਪਈਆਂ। ਇਹ ਖੇਤ ਖਾਲੀ ਕੀਤਾ ਜਾ ਚੁੱਕਾ ਹੈ ਫਸਲ ਬੀਜਣ ਵਾਸਤੇ। ਅੱਗੇ ਥੋੜ੍ਹੇ ਅੱਗੇ ਵੇਖਦੇ ਚੱਲ ਕੇ ਖੇਤਾਂ ਦੇ ਵਿੱਚ। ਪਰ ਇੱਥੇ ਅਜੇ ਤੱਕ ਮੈਨੂੰ ਤਾਂ ਕੋਈ ਇਹੋ ਜਿਹੀ ਐਕਟੀਵਿਟੀ ਨਜ਼ਰ ਨਹੀਂ ਆ ਰਹੀ। 5-4 ਮਿੰਟ ਦੇਖਦੇ ਹਾਂ, ਫਿਰ ਚੱਲਦੇ ਹਾਂ ਉਸ ਤੋਂ ਬਾਅਦ। ਚੈਨਲ ਨੂੰ ਵੱਧ ਤੋਂ ਵੱਧ ਵੀਰ ਜੀ ਸਬਸਕ੍ਰਾਈਬ ਕਰਿਆ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਵੱਧ ਤੋਂ ਵੱਧ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰੋ, ਵੀਡੀਓ ਜ਼ਰੂਰ ਦੇਖਿਆ ਕਰੋ ਸਾਰੇ ਵੀਰ, ਕਮੈਂਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਜਿਹੜੇ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਜੀ। ਅੱਗੇ ਆਪਣੇ ਯਾਰਾਂ ਦੋਸਤਾਂ ਨੂੰ ਸਬਸਕ੍ਰਾਈਬ ਕਰਾਇਆ ਕਰੋ, ਸਪੋਰਟ ਕਰਿਆ ਕਰੋ ਵੀਰ ਜੀ, ਤੁਹਾਡੀ ਸਪੋਰਟ ਦੀ ਲੋੜ ਹੈ। ਬਹੁਤ ਮਿਹਨਤ ਨਾਲ ਵੀਡੀਓ ਬਣਾਉਣੀ ਪੈਂਦੀ ਹੈ ਜੀ। ਰਾਤਾਂ ਨੂੰ ਜਾ ਕੇ ਬਹੁਤ ਹੀ ਮਿਹਨਤ ਲੱਗਦੀ ਜੀ, ਬਹੁਤ ਵੱਡਾ ਰਿਸਕ ਲੈਣਾ ਪੈਂਦਾ ਜੀ, ਬਹੁਤ ਜ਼ਿਆਦਾ ਵੱਡਾ। ਰਾਤਾਂ ਨੂੰ ਜਾ ਕੇ ਇਹ ਰਿਸਕ ਲੈ ਕੇ ਸਾਰਾ ਪ੍ਰੋਗਰਾਮ ਕਰਨਾ ਪੈਂਦਾ ਜੀ। ਸਪੋਰਟ ਕਰਿਆ ਕਰੋ ਵੀਰ ਜੀ, ਤੁਹਾਡੀ ਸਪੋਰਟ ਦੀ ਲੋੜ ਹੈ। ਵੀਡੀਓ ਨੂੰ ਪੂਰੀ ਵੇਖਿਆ ਕਰੋ, ਠੀਕ ਹੈ ਜੀ। ਆਪਣੇ ਯਾਰਾਂ ਦੋਸਤਾਂ, ਫੈਮਿਲੀ ਨਾਲੋਂ, ਯਾਰਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਰੁੱਖ ਬਹੁਤ ਉੱਚੇ ਉੱਚੇ ਰੁੱਖ ਨੇ, ਦੇਖ ਸਕਦੇ ਹੋ ਜਿੱਥੇ ਤੱਕ ਲਾਈਟ ਜਾ ਰਹੀ ਹੈ। ਕਾਫੀ ਇੱਥੇ ਇੱਕ ਨਾ ਲੜੀ ਜਿਹੀ ਰੁੱਖਾਂ ਦੀ, ਕਾਫੀ ਵੱਡੀ ਲੜੀ ਜਿਹੀ ਬਣੀ ਹੋਈ ਰੁੱਖਾਂ ਦੀ। ਇਹਦੇ ਪਿਛਲੇ ਪਾਸੇ ਨਾ ਜਿਹੜੀ ਬੈਕ ਸਾਈਡ ਤੁਹਾਨੂੰ ਦਿਖਾਈ ਹੈ, ਜਿਹੜੀ ਜ਼ਮੀਨ ਹੁਣ ਬਣਾ ਦਿੱਤੀ ਗਈ, ਇਸ ਨੂੰ ਸਾਰੀ ਪੱਧਰੀ ਕਰਕੇ ਜ਼ਮੀਨ ਬਣਾ ਦਿੱਤੀ ਗਈ। ਇੱਥੇ ਖੂਹ ਹੁੰਦਾ ਸੀ, ਇੱਥੇ ਆਸ-ਪਾਸ ਹੀ ਨਾ, ਇੱਥੇ ਬਸ ਜਿਸ ਜਗ੍ਹਾ ਤੇ ਇਹ ਲਾਈਟ ਜਾ ਰਹੀ ਹੈ, ਇੱਥੇ ਖੂਹ ਹੁੰਦਾ ਸੀ, ਪੁਰਾਤਨ ਖੂਹ, ਹਿੰਦੁਸਤਾਨ ਪਾਕਿਸਤਾਨ ਤੋਂ ਬਣਨ ਤੋਂ ਪਹਿਲਾਂ ਦਾ ਖੂਹ ਇੱਥੇ ਮੌਜੂਦ ਸੀ, ਜਿਸ ਨੂੰ 30-35 ਸਾਲ ਪਹਿਲਾਂ ਬਿਲਕੁਲ ਪੱਧਰਾ ਕਰਕੇ ਯਾਨੀ ਕਿ ਪੂਰ ਦਿੱਤਾ ਗਿਆ।
ਉਸ ਜਗ੍ਹਾ ਦੇ ਉੱਤੇ ਹੁਣ ਇਹ ਖੇਤ ਆ ਜੀ, ਖੇਤਾਂ ਦੀ ਫਸਲ ਜੋ ਕੱਟੀ ਜਾ ਚੁੱਕੀ ਹੈ ਜੀ। ਇਸ ਜਗ੍ਹਾ ਦੇ ਉੱਤੇ ਇਹ ਪਿੰਡ ਦੇ ਲੋਕ ਦੱਸਦੇ, ਇਸ ਜਗ੍ਹਾ ਦੇ ਉੱਤੇ ਜਦੋਂ ਹਿੰਦੁਸਤਾਨ ਪਾਕਿਸਤਾਨ ਤੋਂ ਲੋਕ ਇੱਥੇ ਆਏ, ਇਸ ਪਿੰਡ ਵਿੱਚ ਆ ਕੇ ਵਸੇ, ਉਹਨਾਂ ਵੱਲੋਂ ਵੀ ਦਾਅਵਾ ਕੀਤਾ ਗਿਆ ਵੀ ਇਸ ਜਗ੍ਹਾ ਦੇ ਉੱਤੇ ਕਈ ਵਾਰੀ ਅਸੀਂ ਆਤਮਾ ਵਗੈਰਾ ਨੂੰ ਦੇਖਿਆ ਗਿਆ, ਇਸੇ ਹੀ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਦੇ ਉੱਤੇ ਇਸ ਵਕਤ ਮੈਂ ਮੌਜੂਦ ਹਾਂ। ਉਸ ਤੋਂ ਬਾਅਦ ਵੀ ਕਾਫੀ ਲੋਕ ਇੱਥੋਂ ਡਰੇ। ਕਈ ਲੋਕਾਂ ਨੇ ਦਾਅਵਾ ਕੀਤਾ ਵੀ ਰਾਤ ਨੂੰ ਜਦੋਂ ਇੱਥੇ ਇੱਕ ਨਾ ਰਸਤਾ ਜਾਂਦਾ ਹੈ ਥੋੜ੍ਹੀ ਦੂਰ ਆ, ਜਿੱਥੋਂ ਲਾਈਟ ਜਾ ਰਹੀ ਤੁਹਾਨੂੰ, ਉਹ ਇੱਕ ਨਾ ਕੱਚਾ ਰਸਤਾ ਜਾ ਰਿਹਾ, ਖੇਤਾਂ ਦੀ ਤਰਫ ਜਾ ਰਿਹਾ। ਇੱਥੋਂ ਲੋਕ ਆਂਹਦੇ ਜਦੋਂ ਰਾਤ ਨੂੰ ਕਈ ਵਾਰ ਗੁਜ਼ਰਦੇ, ਪਾਣੀ ਵਗੈਰਾ ਲਾਉਣ ਜਾਂਦੇ ਰਾਤ ਨੂੰ ਜੋ ਕਿਸਾਨ ਵਗੈਰਾ, ਉਹਨਾਂ ਵੀ ਦਾਅਵਾ ਕੀਤਾ ਵੀ ਇੱਥੇ ਕਈ ਵਾਰੀ ਅਸੀਂ ਰਾਤ ਨੂੰ ਅੱਧੀ ਰਾਤ ਤੋਂ ਬਾਅਦ ਕਿਸੇ ਮਨੁੱਖ ਨੂੰ ਚੱਲਦੇ ਹੋਏ ਦੇਖਿਆ ਚਿੱਟੇ ਕੱਪੜਿਆਂ ਦੇ ਵਿੱਚ। ਕੁਝ ਸਮਾਂ ਦੇਖਣ ਤੋਂ ਬਾਅਦ ਉਹ ਮਨੁੱਖ ਗਾਇਬ ਹੋ ਜਾਂਦਾ ਇੱਥੇ, ਇਸੇ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਦੇ ਉੱਤੇ ਇਹ ਮੌਜੂਦ ਆ। ਪਰ ਮੈਨੂੰ ਕੋਈ ਇਹੋ ਜਿਹੀ ਹਲਚਲ ਨਜ਼ਰ ਨਹੀਂ ਆਈ ਅਜੇ ਤੱਕ, ਕੋਈ ਵੀ, ਕਿਸੇ ਤਰ੍ਹਾਂ ਦੀ ਵੀ। ਇਹ ਸਾਰੇ ਖੇਤ ਹੈ ਜੀ, ਤੁਹਾਨੂੰ ਪਹਿਲਾਂ ਦਿਖਾ ਚੁੱਕਾ ਮੈਂ। ਬਸ ਹੁਣ ਵਾਪਸ ਚੱਲਦੇ ਹਾਂ। 10-15 ਮਿੰਟ ਹੋ ਗਏ ਹੋਣੇ ਮੈਨੂੰ ਇੱਥੇ ਖੜ੍ਹੇ ਹੋਏ ਨੂੰ, ਪਰ ਮੈਨੂੰ ਇਹੋ ਜਿਹੀ ਕੋਈ ਹਲਚਲ ਅਜੇ ਨਜ਼ਰ ਨਹੀਂ ਆਈ ਕਿਸੇ ਤਰ੍ਹਾਂ ਦੀ ਵੀ, ਕੋਈ ਮਾੜੀ ਮੋਟੀ ਵੀ ਹਲਚਲ। ਜਿਵੇਂ ਵੇਖੋ ਰੁੱਖ ਆ, ਕੋਈ ਰੁੱਖ ਹਿੱਲ ਨਹੀਂ ਰਿਹਾ, ਕੋਈ ਪੱਤਾ ਨਹੀਂ ਹਿੱਲ ਰਿਹਾ ਇਹਦਾ, ਕੋਈ ਅਹਿਸਾਸ ਕਰਾਏ ਜਾਂ ਕੋਈ ਪੱਤਾ ਹਿਲਾ ਕੇ, ਜਾਂ ਮੰਨ ਲਓ ਕੋਈ ਰੁੱਖ ਦਾ ਪੱਤਾ ਹਿੱਲਦਾ ਜਾਂ ਕੋਈ, ਪਰ ਮੈਨੂੰ ਕੋਈ ਨਹੀਂ ਲੱਗ ਰਿਹਾ। ਇਹ ਉਹੀ ਆ ਸੁੱਕਾ ਜਿਹਾ ਰੁੱਖ ਜਿਹੜਾ। ਇੱਥੋਂ ਲਾਈਟ ਜਾ ਰਹੀ ਤੁਹਾਨੂੰ, ਕਾਫੀ ਉੱਚਾ ਹੈ, ਬਹੁਤ ਉੱਚਾ ਹੈ। ਟਾਹਲੀ ਦਾ ਰੁੱਖ ਹੈ ਜੋ ਸੁੱਕ ਚੁੱਕਾ, ਬਿਲਕੁਲ ਸੁੱਕ ਚੁੱਕਾ ਇਹਦਾ ਰੁੱਖ, ਪਤਾ ਨਹੀਂ ਕਿਸ ਵਜ੍ਹਾ ਕਰਕੇ, ਇਹ ਨਹੀਂ ਮੈਂ ਜਾਣਦਾ, ਪਰ ਬਿਲਕੁਲ ਸੁੱਕ ਚੁੱਕਾ। ਇਹਦੇ ਨਾਲ ਵੀ ਕਾਫੀ ਰੁੱਖ ਨੇ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਹਾਂ ਨਾਲ ਨਾਲ ਹੁਣ ਜਾਂਦੇ ਹੋਏ। ਕਾਫੀ ਰੁੱਖ ਨੇ ਇੱਥੇ ਨਾਲ ਨਾਲ, ਘਾਹ, ਖੇਤ, ਝਾੜੀਆਂ। ਆਹ ਦੇਖੋ, ਝਾੜੀਆਂ ਨੇ ਕਾਫੀ। ਇਹ ਭੰਗ ਦੇ ਬੂਟੇ ਜਿਹੜੇ ਬਹੁਤ ਉੱਚੇ ਉੱਚੇ ਨੇ। ਹਾਂਜੀ, ਇਸ ਤੋਂ ਅੱਗੇ ਇੱਕ ਮੋਟਰ ਹੈ। ਇਹ ਮੋਟਰ ਤੋਂ ਘੱਟੋ ਘੱਟ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੀ ਇਹ ਲੋਕੇਸ਼ਨ। ਤਾਂ ਮੋਟਰ ਦਾ ਵਿਊ ਵੀ ਥੋੜ੍ਹਾ ਜਿਹਾ ਦਿਖਾ ਦਿੰਦੇ ਹਾਂ। ਤੇ ਨਾਲ ਵੀ ਆਹ ਦੇਖੋ, ਬਹੁਤ ਉੱਚੇ ਉੱਚੇ ਰੁੱਖ ਨੇ। ਬਿਲਕੁਲ ਮੈਂ ਰੁੱਖ ਦੇ ਥੱਲੇ ਖੜ੍ਹਾ ਹਾਂ ਇਸ ਵਕਤ। ਇਹਦੇ ਤੋਂ ਅੱਗੇ ਇੱਕ ਹੋਰ ਰੁੱਖ ਆ, ਤੁਸੀਂ ਦੇਖ ਸਕਦੇ ਹੋ। ਇਹ ਮੋਟਰ ਹੈ, ਇਹ ਮੋਟਰ ਦਾ ਵਿਊ ਹੈ, ਟਿਊਬਵੈੱਲ ਦਾ। ਪਤਾ ਨਹੀਂ ਲੱਗਦਾ ਕਿੱਥੇ ਕੋਈ ਚੀਜ਼ ਖੜ੍ਹੀ। ਘਾਹ ਘੂਹ ਦੇ ਵਿੱਚ ਲੰਘਣਾ ਬਹੁਤ ਮੁਸ਼ਕਿਲ ਲੱਗਦਾ, ਗਰਮੀ ਦਾ ਮੌਸਮ ਹੈ। ਸੱਪਾਂ ਸੁੱਪਾਂ ਦਾ ਬਹੁਤ ਡਰ ਹੁੰਦਾ ਜੀ। ਸਰਦੀ ਦੇ ਵਿੱਚ ਤਾਂ ਅਜੇ ਇਹੋ ਜਿਹੀ ਖਾਸ ਪਰੇਸ਼ਾਨੀ ਨਹੀਂ ਆਉਂਦੀ ਸੱਪਾਂ ਸੁੱਪਾਂ ਦੀ। ਆਹ ਦੇਖੋ ਜੀ, ਮੋਟਰ ਦਾ ਵਿਊ। ਠੀਕ ਹੈ ਜੀ, ਚਲੋ ਜੀ, ਰੱਬ ਰਾਖਾ।